ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ ਮੇਰੇ ਪਿਤਾ ਪਰਮੇਸ਼ਰ। ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ, ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਜ਼ਬੂਰ ਅਠਾਈ ਉਹਦੀ ਇੱਕ ਔਰ ਦੋ ਨੰਬਰ ਆਇਤ ਨੂੰ। ਹੇ ਯਹੋਵਾ, ਮੈਂ ਤੈਨੂੰ ਪੁਕਾਰਾਂਗਾ, ਹੇ ਮੇਰੀ ਚਟਾਨ, ਮੇਰੇ ਨਾਲ ਚੁੱਪ ਨਾ ਰਹਿ। ਅਜਿਹਾ ਨਾ ਹੋਵੇ ਜੋ ਤੂੰ ਮੇਰੇ ਤੋਂ ਚੁੱਪ ਵੱਟ ਲਵੇਂ, ਤਾਂ ਮੈਂ ਉਹਨਾਂ ਵਰਗਾ ਹੋ ਜਾਵਾਂ ਜਿਹੜੇ ਕਬਰ ਵਿੱਚ ਉਤਰਦੇ ਹਨ। ਮੇਰੀ ਬੇਨਤੀ ਦੀ ਆਵਾਜ਼ ਸੁਣ ਲਈਂ ਜਦੋਂ ਮੈਂ ਤੇਰੀ ਦੁਹਾਈ ਦੇਵਾਂ, ਆਪਣੇ ਹੱਥ ਤੇਰੇ ਪਵਿੱਤਰ ਸਥਾਨ ਦੇ ਵਿਚਾਲੀ ਕੋਠੜੀ ਵੱਲ ਉਠਾਵਾਂ। ਹਾਲੇਲੂਇਆ। ਪਰਮੇਸ਼ਰ ਦਾ ਕਲਾਮ ਸਾਨੂੰ ਕੀ ਦੱਸਦਾ ਆ? ਹੁਣ ਇਸ ਵਚਨ ਦੇ ਵਿੱਚੋਂ ਦੋ ਤਰ੍ਹਾਂ ਦੀ ਸਿੱਖਿਆ ਮਿਲਦੀ ਹੈ ਸਾਨੂੰ। ਪਹਿਲੀ ਤਾਂ ਇਹ ਯਹੋਵਾ ਨੂੰ ਪੁਕਾਰਨਾ ਔਰ ਦੂਸਰਾ ਉਹਦੇ ਹਜ਼ੂਰ ਵਿੱਚ ਹੱਥ ਉਠਾਉਣਾ। ਹੁਣ ਪੁਕਾਰਨ ਵਿੱਚ ਤੇ ਹੱਥ ਉਠਾਉਣ ਵਿੱਚ ਤਾਂ ਡਿਫਰੈਂਸ ਅਸੀਂ ਜਾਣਾਂਗੇ। ਅਸੀਂ ਪੁਕਾਰਦੇ ਤਾਂ ਜ਼ਰੂਰ ਹਾਂ ਖੁਦਾ ਦੇ ਲਈ, ਪਰ ਉਹਦੇ ਲਈ ਹੱਥ ਨਹੀਂ ਉਠਾਉਂਦੇ। ਹੁਣ ਕਹਿਣ ਦਾ ਭਾਵ ਕੀ ਹੈ? ਸਭ ਦੇ ਸਭ ਹੀ ਅਸੀਂ ਐਸੇ ਹਾਂ ਕਿ ਜ਼ਿੰਦਗੀ ਦੇ ਹਰ ਇੱਕ ਪਲ ਦੇ ਵਿੱਚ ਪਰਮੇਸ਼ਰ ਨੂੰ ਦੋਸ਼ ਦਿੰਦੇ ਰਹਿੰਦੇ, ਪਰਮੇਸ਼ਰ ਨੇ ਇੱਦਾਂ ਕਿਉਂ ਕਰਤਾ, ਪ੍ਰਭੂ ਨੇ ਆਹ ਕਿਉਂ ਨਹੀਂ ਕੀਤਾ, ਆਹ ਉਹਨੂੰ ਕਰਨਾ ਚਾਹੀਦਾ ਸੀ, ਆਹ ਨਹੀਂ ਕਰਨਾ ਚਾਹੀਦਾ ਸੀ। ਅਸੀਂ ਹਮੇਸ਼ਾ ਆਪਣੀ ਜੱਜਮੈਂਟ ਉਹਦੇ 'ਤੇ ਥੋਪਦੇ ਰਹਿੰਦੇ ਹਾਂ ਕਿ ਹਾਂ, ਪਰਮੇਸ਼ਰ ਨੇ ਜੋ ਕੀਤਾ ਉਹ ਗਲਤ ਕੀਤਾ, ਸਾਨੂੰ ਪੁੱਛਦਾ ਤਾਂ ਅਸੀਂ ਉਹਨੂੰ ਦੱਸਦੇ ਵੀ ਕਿਹੜਾ ਕੰਮ ਕਰਨਾ ਚਾਹੀਦਾ ਔਰ ਕਿਹੜਾ ਨਹੀਂ ਕਰਨਾ ਚਾਹੀਦਾ। ਤਾਂ ਅਸੀਂ ਕੀ ਕਰਦੇ ਹਾਂ? ਉਹਨੂੰ ਪੁਕਾਰਦੇ ਰਹਿੰਦੇ ਹਾਂ ਹਮੇਸ਼ਾ ਕਿ ਹੇ ਪ੍ਰਭੂ ਤੂੰ ਇਹ ਕਿਉਂ ਕਰ ਦਿੱਤਾ, ਹੇ ਪ੍ਰਭੂ ਤੂੰ ਮੈਨੂੰ ਕਦੋਂ ਠੀਕ ਕਰੇਗਾ, ਪ੍ਰਭੂ ਤੂੰ ਮੇਰੇ ਹਾਲਾਤ ਕਦੋਂ ਬਦਲੇਗਾ, ਪ੍ਰਭੂ ਤੂੰ ਤਾਂ ਪਤਾ ਨਹੀਂ ਸਾਡੀ ਸੁਣਦਾ ਹੀ ਨਹੀਂ, ਪ੍ਰਭੂ ਤੇਰਾ ਸਾਡੇ ਨਾਲ ਕੋਈ ਵੈਰ ਆ, ਪਰਮੇਸ਼ਰ ਤੂੰ ਇੱਦਾਂ ਆ ਉੱਦਾਂ ਆ। ਅਸੀਂ ਪਰਮੇਸ਼ਰ ਦੇ ਖਿਲਾਫ ਹਮੇਸ਼ਾ ਬੋਲਦੇ ਰਹਿੰਦੇ ਹਾਂ, ਪਰ ਅਸੀਂ ਉਹਦੀ ਹਜ਼ੂਰੀ ਵਿੱਚ ਹੱਥ ਨਹੀਂ ਉਠਾਉਂਦੇ, ਦੁਹਾਈ ਨਹੀਂ ਦਿੰਦੇ। ਬਹੁਤ ਸਾਰੇ ਭੈਣ ਭਾਈ ਐਸੇ ਆ ਜੋ ਕਹਿਣਗੇ ਕਿ ਸਾਡੇ ਘਰ 'ਚ ਚਿੰਤਾ ਬੜੀ ਆ, ਦੁੱਖ ਬੜਾ, ਪਰੇਸ਼ਾਨੀਆਂ ਬੜੀਆਂ, ਉਸ ਪਰੇਸ਼ਾਨੀ ਕਰਕੇ ਤਾਂ ਸਾਥੋਂ ਪ੍ਰੇਅਰ ਵੀ ਨਹੀਂ ਹੁੰਦੀ। ਅਗਰ ਸਾਥੋਂ ਪਰੇਸ਼ਾਨੀ ਕਰਕੇ ਪਰਮੇਸ਼ਰ ਦੇ ਤੋਂ ਕੁਛ ਮੰਗਿਆ ਨਹੀਂ ਜਾਂਦਾ, ਫਿਰ ਅਸੀਂ ਪਰੇਸ਼ਾਨੀ ਦੇ ਵਿੱਚ ਪਰਮੇਸ਼ਰ ਦੇ ਖਿਲਾਫ ਵੀ ਕਿਉਂ ਬੋਲਦੇ ਹਾਂ?
ਅਗਰ ਸਾਨੂੰ ਇਹ ਲੱਗਦਾ ਵੀ ਪ੍ਰਾਰਥਨਾ ਕਰਕੇ ਆਪਦੇ ਲਈ ਮੰਗਣ ਵਿੱਚ ਸਾਡਾ ਦੁੱਖ ਵੱਧਦਾ ਆ, ਵੀ ਸਾਨੂੰ ਦੁੱਖ ਆ ਵੀ ਸਾਥੋਂ ਆਪਦੇ ਲਈ ਪਰਮੇਸ਼ਰ ਦੀ ਹਜ਼ੂਰੀ 'ਚ ਬਹਿ ਕੇ ਮੰਗਿਆ ਨਹੀਂ ਜਾਂਦਾ, ਤਾਂ ਫਿਰ ਜਦੋਂ ਤੁਸੀਂ ਪਰਮੇਸ਼ਰ ਨੂੰ ਦੋਸ਼ ਦਿੰਦੇ ਹੋ, ਪਰਮੇਸ਼ਰ ਦੇ ਖਿਲਾਫ ਬੋਲਦੇ ਹੋ, ਉਦੋਂ ਦੁੱਖ ਘਟ ਜਾਂਦਾ ਹੈ। ਜੇ ਪ੍ਰਾਰਥਨਾ ਕਰਨ ਲੱਗਿਆ ਲੱਗਦਾ ਵੀ ਦੁੱਖ ਇੰਨਾ ਵੀ ਨਹੀਂ ਬੋਲਿਆ ਜਾਂਦਾ, ਫਿਰ ਤਾਨੇ ਦੇਣ ਵੇਲੇ ਜ਼ੁਬਾਨ ਕਾਹਤੋਂ ਖੁੱਲ੍ਹਦੀ ਆ? ਜਦੋਂ ਅਸੀਂ ਆਪਣੇ ਹੀ ਦੁੱਖਾਂ ਨੂੰ ਦੂਰ ਕਰਨ ਦੇ ਲਈ ਪਰਮੇਸ਼ਰ ਦੇ ਕੋਲ ਪੁਕਾਰ ਨਹੀਂ ਲੈ ਕੇ ਜਾ ਸਕਦੇ, ਫਿਰ ਅਸੀਂ ਆਪਣੇ ਦੁੱਖਾਂ ਦਾ ਦੋਸ਼ ਖੁਦਾ ਤੇ ਮੜ੍ਹਨ ਦੇ ਲਈ ਕਿੱਦਾਂ ਚਲੇ ਜਾਂਦੇ ਹਾਂ? ਸਾਡੀ ਜ਼ਿੰਦਗੀ ਕੀ ਆ, ਜਿੱਥੇ ਸਾਡਾ ਮਤਲਬ ਪੂਰਾ ਹੁੰਦਾ ਹੋਵੇ ਨਾ, ਅਸੀਂ ਚਾਰ ਘੰਟੇ ਵੀ ਲਾਈਨ 'ਚ ਖੜ੍ਹੇ ਹੋ ਜਾਂਗੇ। ਪਰ ਜਦੋਂ ਸਾਨੂੰ ਪਤਾ ਵੀ ਸਾਡੀ ਪ੍ਰਾਰਥਨਾ ਕਰਕੇ ਸਾਰੇ ਦੁੱਖ ਦੂਰ ਹੋ ਜਾਣਗੇ, ਪ੍ਰਾਰਥਨਾ ਕਰਾਂਗੇ ਤਾਂ ਮੁਸੀਬਤਾਂ, ਦੁੱਖ, ਪਰੇਸ਼ਾਨੀਆਂ ਚਲੀਆਂ ਜਾਣਗੀਆਂ, ਪ੍ਰੇਅਰ ਕਰਾਂਗੇ ਤਾਂ ਸਾਡੇ ਹਾਲਾਤ ਬਦਲ ਜਾਣਗੇ, ਸੁਧਰ ਜਾਣਗੇ, ਸਾਡੀ ਜ਼ਿੰਦਗੀ ਦਾ ਨਿਸਤਾਰਾ ਹੋ ਜਾਵੇਗਾ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿਉਂਦੇ ਜਾਗਦੇ ਪਰਮੇਸ਼ਰ ਦੇ ਲਈ ਦੁਆਰਾ ਕੀਤੇ ਗਏ ਬਦਲਾਵ ਨੂੰ ਦੇਖਾਂਗੇ। ਸੱਚਮੁੱਚ ਸਾਡਾ ਖੁਦਾ ਜੋ ਸਾਡੇ ਲਈ ਵੱਡੇ ਅਚਰਜ ਅਤੇ ਅਨੋਖੇ ਕੰਮ ਕਰਦਾ, ਉਹਨਾਂ ਸਾਰੇ ਕੰਮਾਂ ਨੂੰ ਅਸੀਂ ਦੇਖਾਂਗੇ ਔਰ ਸੁਣਾਂਗੇ। ਫਿਰ ਸਾਡੇ ਤੋਂ ਐਸਾ ਹੋਣਾ ਮੁਸ਼ਕਿਲ ਕਿਉਂ ਆ ਕਿ ਅਸੀਂ ਦੁਆ ਕਰ ਲਈਏ? ਅਸੀਂ ਮੁਸ਼ਕਿਲ ਦੇ ਵਿੱਚ ਤਾਨੇ ਮਿਹਣੇ ਦੇ ਸਕਦੇ ਹਾਂ, ਅਸੀਂ ਮੁਸ਼ਕਿਲ ਦੇ ਵਿੱਚ ਹਾਏ ਹਾਏ ਕਰ ਸਕਦੇ ਹਾਂ, ਅਸੀਂ ਮੁਸ਼ਕਿਲ ਦੇ ਵਿੱਚ ਪਰਮੇਸ਼ਰ ਤੋਂ ਸਵਾਲ ਕਰ ਸਕਦੇ ਹਾਂ, ਪਰਮੇਸ਼ਰ ਤੋਂ ਉੱਤਰ ਨਹੀਂ ਮੰਗ ਸਕਦੇ। ਇਹ ਸਾਡੀ ਸਭ ਦੀ ਬਹੁਤ ਵੱਡੀ ਪ੍ਰੋਬਲਮ ਆ। ਪਰ ਸਾਨੂੰ ਕੀ ਚਾਹੀਦਾ? ਅਸੀਂ ਕਹੀਏ ਕਿ ਹੇ ਯਹੋਵਾ, ਮੈਂ ਤੈਨੂੰ ਪੁਕਾਰਦਾ ਹਾਂ, ਦੋਸ਼ ਨਹੀਂ ਤੇਰੇ ਤੇ ਲਾਉਂਦਾ, ਮੈਂ ਤੈਨੂੰ ਪੁੱਛਦਾ ਹਾਂ, ਮੈਂ ਤੈਨੂੰ ਤਾਨੇ ਨਹੀਂ ਦੇ ਰਿਹਾ, ਮੈਂ ਤੇਰੇ ਤੋਂ ਚਾਹੁੰਦਾ ਹਾਂ ਆਨਸਰ, ਮੈਂ ਤੈਨੂੰ ਕਿਸੇ ਤਰੀਕੇ ਨਾਲ ਟਾਰਗੇਟ ਨਹੀਂ ਕਰ ਰਿਹਾ ਜਾਂ ਫਿਰ ਕਿਸੇ ਤਰੀਕੇ ਨਾਲ ਤੈਨੂੰ ਮੈਂ ਕੁਐਸਚਨ ਨਹੀਂ ਕਰ ਰਿਹਾ, ਮੈਂ ਤੈਨੂੰ ਪੁੱਛ ਨਹੀਂ ਰਿਹਾ, ਬਸ ਮੈਨੂੰ ਤੇਰੇ ਤੋਂ ਉੱਤਰ ਚਾਹੀਦਾ ਔਰ ਉਹ ਆਸ਼ੀਸ਼ ਚਾਹੀਦੀ ਆ। ਉੱਤਰ ਅਸੀਂ ਜੇ ਪੁੱਛਾਂਗੇ ਤਾਂ ਓਬਵੀਅਸ ਉਹਦਾ ਉੱਤਰ ਆਏਗਾ। ਪਰ ਅਸੀਂ ਇੱਕ ਪੁੱਛਦੇ ਹਾਂ, ਪਰਮੇਸ਼ਰ ਤੂੰ ਕਦ ਕਿਉਂ ਮਾੜਾ ਆ, ਪ੍ਰਭੂ ਤੂੰ ਸਾਡੇ ਲਈ ਕਿਉਂ ਮਾੜਾ, ਪ੍ਰਭੂ ਤੂੰ ਸਾਡਾ ਭਲਾ ਕਦੋਂ ਕਰੇਗਾ, ਪ੍ਰਭੂ ਤੂੰ ਕਦੋਂ ਸੁਣੇਗਾ, ਉਹ ਵੇਲਾ ਕਦੋਂ ਆਊਗਾ ਜਦ ਸਾਡੀ ਵੀ ਖੁਦਾ ਸੁਣੇਗਾ। ਇਹ ਬੋਲਣ 'ਚ ਫਰਕ ਆ। ਪਰ ਅਗਰ ਅਸੀਂ ਕਹੀਏ ਕਿ ਖੁਦਾ ਸਾਨੂੰ ਤੁਹਾਡੇ ਤੋਂ ਵਿਸ਼ਵਾਸ ਆ, ਸਾਨੂੰ ਤੁਹਾਡੇ ਤੋਂ ਉਮੀਦ ਆ, ਤੁਸੀਂ ਸਾਡੇ ਲਈ ਕਰੋਗੇ ਔਰ ਬਹੁਤ ਜਲਦ ਕਰੋਗੇ, ਪਰਮੇਸ਼ਰ ਮੈਨੂੰ ਪਤਾ ਤੂੰ ਮੇਰੇ ਹਾਲਾਤ ਬਦਲੇਗਾ, ਅਗਰ ਐਸੀ ਪੁਕਾਰ ਅਸੀਂ ਦੇਵਾਂਗੇ ਤਾਂ ਉਹ ਬੋਲਣਾ ਅਲੱਗ ਆ। ਸਾਡੇ ਬੋਲਣ 'ਚ ਹੀ ਦੋਸ਼ ਆ। ਅਸੀਂ ਜਦੋਂ ਦੁਖੀ, ਬਿਮਾਰ, ਪਰੇਸ਼ਾਨ ਹੁੰਦੇ ਉਦੋਂ ਨਹੀਂ ਡਾਕਟਰ ਕੋਲੇ ਜਾਂਦੇ, ਜਦੋਂ ਸਾਨੂੰ ਰੋਗ, ਬਿਮਾਰੀਆਂ, ਪਰੇਸ਼ਾਨੀਆਂ ਆਉਂਦੀਆਂ ਉਦੋਂ ਅਸੀਂ ਜਾਂਦੇ ਹਾਂ। ਅਤੇ ਅਸੀਂ ਕੀ ਕਹਿੰਦੇ ਹਾਂ ਵੀ ਸਾਡੇ ਘਰ 'ਚ ਦੁੱਖ ਮੁਸੀਬਤਾਂ ਆ, ਸਾਥੋਂ ਪ੍ਰਾਰਥਨਾ ਨਹੀਂ ਹੁੰਦੀ। ਤਾਂ ਫਿਰ ਜਦੋਂ ਸਾਨੂੰ ਡਾਕਟਰ ਦੀ ਜ਼ਰੂਰਤ ਉਦੋਂ ਅਸੀਂ ਡਾਕਟਰ ਕੋਲੇ ਨਹੀਂ ਜਾਵਾਂਗੇ ਤਾਂ ਸਾਡਾ ਦੁੱਖ ਦਾ ਇਲਾਜ ਨਹੀਂ ਹੋ ਜਾਏਗਾ। ਅਗਰ ਬੁਖਾਰ ਤੁਹਾਨੂੰ ਆ ਤਾਂ ਉਹਦੀ ਜਗ੍ਹਾ 'ਤੇ ਗੋਲੀ ਮੈਂ ਨਹੀਂ ਖਾਵਾਂਗੀ, ਤੁਹਾਨੂੰ ਖੁਦ ਖਾਣੀ ਪਏਗੀ। ਉਸੇ ਤਰ੍ਹਾਂ ਹੀ ਅਗਰ ਦੁੱਖ ਤੁਹਾਨੂੰ ਆ ਤਾਂ ਪਹਿਲਾਂ ਖੁਦ ਪ੍ਰੇਅਰ ਕਰੋ। ਅਸਲੀ ਪ੍ਰੀਖਿਆ ਇਨਸਾਨ ਦੀ ਦੁੱਖ ਵੇਲੇ ਹੁੰਦੀ ਹੈ ਕਿ ਜਿਹੜਾ ਸੁੱਖ ਵੇਲੇ ਮੇਰੇ ਕੋਲੇ ਆਉਂਦਾ ਆ, ਕਿ ਉਹ ਦੁੱਖ ਵੇਲੇ ਮੇਰੇ ਕੋਲੇ ਆਉਂਦਾ? ਪਰ ਹਾਂ, ਮੈਂ ਇੱਕ ਗੱਲ ਜ਼ਰੂਰ ਕਹਿ ਸਕਦੀ ਕਿ ਜਿਹੜਾ ਬੰਦਾ ਆਪਦੇ ਦੁੱਖ ਲਈ ਖੁਦਾ ਦੀ ਹਜ਼ੂਰ ਨਹੀਂ ਜਾਂਦਾ, ਜਿਹੜਾ ਆਪਦੇ ਦੁੱਖ ਵੱਧ ਜਾਣ ਦੇ ਕਰਕੇ ਪ੍ਰਾਰਥਨਾ ਛੱਡ ਦਿੰਦਾ ਆ, ਉਹ ਕਿਸੇ ਦੇ ਲਈ ਕੁਛ ਵੀ ਨਹੀਂ ਕਰ ਸਕਦਾ। ਉਹ ਮਤਲਬੀ ਆ, ਪੂਰਾ ਮਤਲਬੀ। ਉਹ ਆਪਣੇ ਆਪ ਨੂੰ ਇਹ ਨਾ ਸਮਝੇ ਕਿ ਉਹ ਬੜਾ ਪਰਮੇਸ਼ਰ ਦਾ ਧਰਮੀ ਜਨ ਆ। ਜਦੋਂ ਦੁੱਖ ਮੁਸੀਬਤਾਂ ਵੱਧਦੀਆਂ, ਸਮਝੋ ਪ੍ਰੀਖਿਆ ਆਈ ਆ, ਜਾਂ ਪਰਮੇਸ਼ਰ ਵੱਲੋਂ ਜਾਂ ਸ਼ੈਤਾਨ ਵੱਲੋਂ, ਜਿਹਦੇ ਵੱਲੋਂ ਵੀ ਆਈ, ਉਹਦਾ ਹੱਲ ਪਰਮੇਸ਼ਰ ਨੇ ਹੀ ਕਰਨਾ।
ਜਦੋਂ ਹਿਜ਼ਕੀਯਾਹ ਨੂੰ ਮੁਸੀਬਤ ਆਈ ਸੀ ਕਿ ਉਹ ਮਰਨ ਵਾਲਾ ਹੈ, ਉਹ ਪਰਮੇਸ਼ਰ ਵੱਲੋਂ ਆਈ ਸੀ, ਉਹਨੇ ਪਰਮੇਸ਼ਰ ਅੱਗੇ ਦੁਹਾਈ ਦਿੱਤੀ। ਜਦੋਂ ਮਸੀਹ ਯਿਸੂ ਨੂੰ ਸ਼ੈਤਾਨ ਪਰਖਣ ਆਇਆ ਸੀ, ਉਹਨੇ ਪਰਮੇਸ਼ਰ ਦੇ ਵਚਨਾਂ ਦੇ ਦੁਆਰਾ ਉਹਦਾ ਤੋੜ ਕੀਤਾ। ਜਦੋਂ ਕਿਸੇ ਵੀ ਦਾਸ ਦੇ ਉੱਤੇ, ਕਿਸੇ ਵੀ ਮਨੁੱਖ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਇਨਸਾਨੀ, ਸ਼ੈਤਾਨੀ ਜਾਂ ਪਰਮੇਸ਼ਰ ਵੱਲੋਂ ਬਿਪਤਾ ਪਈ ਆ, ਤਾਂ ਉਹਦਾ ਹੱਲ ਖੁਦਾ ਕੋਲ ਹੀ ਆ। ਸਾਰੀਆਂ ਮੁਸੀਬਤ ਦਾ ਇੱਕੋ ਹੱਲ ਉਹ ਪਰਮੇਸ਼ਰ ਆ। ਤੇ ਜਦੋਂ ਸਾਨੂੰ ਪਤਾ ਸਾਡੇ ਤੇ ਮੁਸੀਬਤ ਆਈ, ਪ੍ਰੇਅਰ ਕਰੋ। ਅਸੀਂ ਕਹਿੰਦੇ ਮੁਸੀਬਤਾਂ ਵੱਧ ਗਈਆਂ, ਸਾਥੋਂ ਪ੍ਰੇਅਰ ਨਹੀਂ ਹੁੰਦੀ, ਸਾਡੇ ਘਰ 'ਚ ਦੁੱਖ ਵੱਧ ਗਏ, ਪ੍ਰੇਅਰ 'ਚ ਮਨ ਨਹੀਂ ਲੱਗਦਾ। ਤੇ ਜਿੱਦੇ ਮਨ ਲੱਗ ਗਿਆ, ਉਸ ਦਿਨ ਮੁਸੀਬਤਾਂ ਵੀ ਨਹੀਂ ਰਹਿਣੀਆਂ। ਇਸ ਲਈ ਮਨ ਲਗਾ ਲਓ। ਅਗਰ ਕਿਸੇ ਦੇ ਸਿਰ 'ਚੋਂ ਖੂਨ ਵਹਿ ਰਿਹਾ ਆ, ਉਹਦੇ ਸਿਲਾਈ ਧਾਗਾ ਲੈ ਕੇ ਉੱਥੇ ਖੁਦ ਨਹੀਂ ਸਿਲਾਈਆਂ ਲਾਉਣ ਲੱਗ ਜਾਏਗਾ, ਡਾਕਟਰ ਕੋਲੇ ਲੈ ਕੇ ਜਾਏਗਾ ਨਾ ਕਿ ਉਹਦਾ ਇਲਾਜ ਡਾਕਟਰ ਕੋਲੇ ਆ। ਉਸੇ ਤਰ੍ਹਾਂ ਅਗਰ ਤੁਹਾਡੇ ਘਰ ਵਿੱਚ ਕੋਈ ਖਾਣਾ ਬਣਾਉਣ ਵਾਲਾ ਤਾਂ ਤੁਸੀਂ ਬਾਹਰੋਂ ਤਾਂ ਨਹੀਂ ਨਾ ਬੁਲਾਓਗੇ ਕਿ ਖਾਣਾ ਬਣਾਓ ਕੋਈ ਲਿਆ ਕੇ, ਖੁਦ ਬਣਾ ਲਓਗੇ ਨਾ, ਕਿਉਂਕਿ ਸਾਨੂੰ ਵੀ ਬਣਾਉਣਾ ਆਉਂਦਾ। ਉਸੇ ਤਰ੍ਹਾਂ ਸਾਡਾ ਰਿਸ਼ਤਾ ਖੁਦਾ ਨਾਲ ਸਿੱਧਾ ਆ। ਅਸੀਂ ਆਪਣੇ ਘਰ ਦੇ ਕੰਮਾਂ ਲਈ ਕਿਸੇ ਹੋਰ ਨੂੰ ਸੱਦਣ ਨਹੀਂ ਜਾਣਾ, ਪਰ ਅਸੀਂ ਖੁਦ ਜਾਣਾ ਖੁਦਾ ਕੋਲੇ ਕਿ ਪਰਮੇਸ਼ਰ ਤੂੰ ਕਰ ਸਾਡੇ ਲਈ। ਔਰ ਜਦੋਂ ਅਸੀਂ ਆਪਣੇ ਮਸਲੇ ਸੁਲਝਾਉਣ ਵਾਲੇ ਹੋ ਜਾਂਗੇ, ਫਿਰ ਅਸੀਂ ਜਾਣਾਂਗੇ ਕਿ ਅਸੀਂ ਸੱਚਮੁੱਚ ਪ੍ਰਭੂ ਦੇ ਜਾਣੂ ਹਾਂ, ਸੱਚਮੁੱਚ ਪਰਮੇਸ਼ਰ ਦੇ ਜਾਣਨ, ਸਮਝਣ ਅਤੇ ਉਹਨੂੰ ਪ੍ਰੇਮ ਕਰਨ ਵਾਲੇ ਹਾਂ। ਜਿਸ ਦਿਨ ਅਸੀਂ ਖੁਦਾ ਦੇ ਕਲਾਮ ਤੋਂ ਨਾ ਨੁੱਕਰ ਕਰਨ ਲੱਗੇ, ਆਪਣੇ ਪਰਿਵਾਰਾਂ ਲਈ ਮੰਗਣ ਤੋਂ ਨਾ ਨੁੱਕਰ ਕਰ ਰਹੇ ਹਾਂ, ਫਿਰ ਅਸੀਂ ਕਿਸੇ ਲਈ ਤਾਂ ਕੀ ਹੀ ਫਲ ਲੈ ਕੇ ਆਵਾਂਗੇ। ਹਾਲੇਲੂਇਆ। ਇਸ ਲਈ ਉਸ ਪਰਮੇਸ਼ਰ ਨੂੰ ਪੁਕਾਰੋ, ਸਹੀ ਰੀਤੀ ਨਾਲ ਪੁਕਾਰੋ ਔਰ ਉਸ ਨੂੰ ਕਹੋ ਕਿ ਹੇ ਪਰਮੇਸ਼ਰ, ਮੈਂ ਤੈਨੂੰ ਪੁਕਾਰਦਾ ਹਾਂ, ਤੂੰ ਮੇਰਾ ਬਚਾਅ ਆ, ਤੂੰ ਮੇਰਾ ਉੱਚਾ ਗੜ੍ਹ ਆ, ਮੇਰੇ ਸਾਰੇ ਦੁੱਖਾਂ ਦੀ ਤੂੰ ਇਕੱਲਾ ਦਵਾਈ ਆ। ਮੈਂ ਚੁੱਪ ਨਾ ਰਵਾਂਗਾ ਖੁਦਾ, ਔਰ ਤੂੰ ਵੀ ਮੇਰੇ ਲਈ ਚੁੱਪ ਨਾ ਰਹਿ, ਤੂੰ ਮੇਰੇ ਤੋਂ ਚੁੱਪ ਨਾ ਵੱਟ ਪਰਮੇਸ਼ਰ। ਅਗਰ ਮੇਰੇ ਤੋਂ ਕੋਈ ਗਲਤੀਆਂ ਗੁਨਾਹ ਹੋ ਗਏ ਤਾਂ ਤੂੰ ਮੈਨੂੰ ਸ਼ਮਾ ਕਰ। ਕਹਿੰਦਾ ਤੂੰ ਮੈਨੂੰ ਉਹਨਾਂ ਸਾਰੇ ਦੁੱਖਾਂ ਮੁਸੀਬਤਾਂ ਤੋਂ ਆਜ਼ਾਦ ਕਰ, ਤੂੰ ਮੇਰੀ ਮਦਦ ਕਰ, ਕਿਉਂਕਿ ਮੈਂ ਤੇਰੇ ਹਜ਼ੂਰ ਆਪਣੀ ਬੇਨਤੀ ਲੈ ਕੇ ਆਇਆ, ਆਪਣੀ ਆਵਾਜ਼ ਲੈ ਕੇ ਆਇਆ, ਆਪਣੀ ਦੁਹਾਈ ਲੈ ਕੇ ਆਇਆ। ਮੈਂ ਤੇਰੇ 'ਤੇ ਦੋਸ਼ ਨਹੀਂ ਲਾ ਰਿਹਾ, ਪਰ ਮੈਂ ਤੇਰੇ ਤੋਂ ਉਮੀਦ ਲੈ ਕੇ ਆਇਆ ਹਾਂ। ਤੂੰ ਸੱਚਮੁੱਚ ਮੇਰੀ ਦੁਹਾਈ ਦੀ ਆਵਾਜ਼ ਨੂੰ ਸੁਣ, ਤੂੰ ਆਪਣੇ ਪਵਿੱਤਰ ਸਥਾਨ ਦੇ ਵਿੱਚੋਂ ਮੇਰੀ ਆਵਾਜ਼ ਨੂੰ ਸੁਣ ਖੁਦਾ, ਕਿਉਂਕਿ ਮੈਂ ਆਪਣੇ ਹੱਥਾਂ ਨੂੰ ਤੇਰੇ ਹਜ਼ੂਰ ਉਠਾਉਂਦਾ ਹਾਂ। ਮੈਂ ਤੇਰੇ ਖਿਲਾਫ ਉਂਗਲੀ ਨਹੀਂ ਕਰ ਰਿਹਾ, ਪਰ ਮੈਂ ਤੇਰੇ ਅੱਗੇ ਆਪਣੇ ਹੱਥ ਫੈਲਾ ਰਿਹਾ ਹਾਂ, ਕਿਉਂਕਿ ਤੂੰ ਹੀ ਮੈਨੂੰ ਦੇਣ ਵਾਲਾ ਹੈ। ਆਪਣੀ ਮੁਸੀਬਤ ਲਈ ਖੜ੍ਹੇ ਹੋਣਾ ਸਿੱਖੋ। ਜਿੱਦਾਂ ਅੱਜ ਸਵੇਰ ਦੀ ਪ੍ਰੇਅਰ 'ਚ ਵੀ ਅਸੀਂ ਜਾਣਿਆ ਸੀਗਾ ਕਿ ਇੱਕ ਦੂਜੇ ਲਈ ਦੁਆ ਕਰੋ। ਇੱਕ ਦੂਜੇ ਲਈ ਤਾਂ ਅਸੀਂ ਫੇਰ ਕਰਾਂਗੇ ਨਾ ਜਦੋਂ ਅਸੀਂ ਆਪਣੇ ਲਈ ਖੁਦ ਕਰਨਾ ਸ਼ੁਰੂ ਕਰਾਂਗੇ। ਹਜੇ ਅਸੀਂ ਆਪਣੇ ਮਸਲੇ ਹੋਰਾਂ ਦੇ ਹੱਥਾਂ 'ਚ ਸੌਂਪ ਰਹੇ ਹਾਂ, ਫਿਰ ਅਸੀਂ ਕਿੱਦਾਂ ਕਹੀਏ ਕਿ ਅਸੀਂ ਖੁਦਾ ਤੋਂ ਕੁਛ ਨਾ ਕੁਛ ਪਾ ਲਾਂਗੇ? ਜਦੋਂ ਅਸੀਂ ਆਪਣੇ ਮਸਲਿਆਂ ਲਈ ਖੁਦ ਦੁਆ ਨਹੀਂ ਕਰ ਸਕਦੇ, ਫਿਰ ਅਸੀਂ ਕਿਸੇ ਹੋਰ ਦੇ ਲਈ ਕੀ ਕਰਾਂਗੇ? ਸਾਡਾ ਫਰਜ਼ ਹੈ ਕਿ ਅਸੀਂ ਦੂਜਿਆਂ ਦੇ ਬਚਾਓ ਲਈ ਕੰਮ ਕਰੀਏ। ਹਜੇ ਅਸੀਂ ਆਪਣਾ ਬਚਾਓ ਨਹੀਂ ਕਰ ਪਾ ਰਹੇ ਹਾਂ, ਤਾਂ ਅਸੀਂ ਕਿੱਦਾਂ ਹੋਰਾਂ ਲਈ ਕਰਾਂਗੇ? ਇਸ ਲਈ ਆਪਣਾ ਬਚਾਓ ਕਰਨਾ ਸਿੱਖੋ, ਆਪਣੇ ਸ਼ਬਦਾਂ ਦਾ ਸਹੀ ਇਸਤੇਮਾਲ ਕਰੋ, ਮੂੰਹ ਖੋਲ੍ਹੋ ਉਸ ਪਰਮੇਸ਼ਰ ਦੇ ਹੁਜ਼ੂਰ ਵਿੱਚ, ਉਸ ਖੁਦਾ ਦੇ ਅੱਗੇ ਆਪਣੀ ਪੁਕਾਰ ਨੂੰ ਲੈ ਕੇ ਜਾਓ। ਉਹ ਪਰਮੇਸ਼ਰ ਸਾਡੀ ਦੁਹਾਈ ਦੀ ਆਵਾਜ਼ ਨੂੰ ਸੁਣੇਗਾ, ਸਾਨੂੰ ਉੱਤਰ ਦੇਵੇਗਾ। ਸਾਨੂੰ ਸਾਡੀ ਪੁਕਾਰ ਦਾ ਉੱਤਰ ਦੇ ਲੈ ਕੇ ਅਸੀਂ ਖੁਦਾ ਤੋਂ ਬਹੁਤਾਇਤ ਦੀ ਆਸ਼ੀਸ਼ ਨੂੰ ਰਿਸੀਵ ਕਰਕੇ ਆਨੰਦ ਦੇ ਨਾਲ ਜਦ ਖੜ੍ਹੇ ਹੋਵਾਂਗੇ, ਤਾਂ ਸੱਚਮੁੱਚ ਅਸੀਂ ਬਹੁਤਿਆਂ ਦੀ ਜਾਨ ਦੇ ਨਿਸਤਾਰੇ ਦੇ ਲਈ ਖੜ੍ਹੇ ਹੋਵਾਂਗੇ। ਫਿਰ ਅਸੀਂ ਯਹੋਵਾ ਦੇ ਵਿਰਸੇ ਦੇ ਵਾਰਿਸ ਹੋਵਾਂਗੇ। ਔਰ ਜਦੋਂ ਅਸੀਂ ਯਹੋਵਾ ਦੇ ਰਹਿੰਦੇ ਕੰਮਾਂ ਨੂੰ ਕਰਾਂਗੇ, ਦੇਖੋ ਇੱਕ ਬਾਪ ਅਗਰ ਕੋਈ ਬਿਜ਼ਨਸ ਸ਼ੁਰੂ ਕਰਦਾ, ਅਗਰ ਉਹਦਾ ਬੇਟਾ ਉਸ ਬਿਜ਼ਨਸ ਵਿੱਚ ਉਹਦੇ ਲਈ ਇੰਟਰਸਟ ਲੈ ਰਿਹਾ ਆ, ਤਾਂ ਉਹ ਆਪਣਾ ਬਿਜ਼ਨਸ ਉਹਦੇ ਹੱਥਾਂ 'ਚ ਸੌਂਪਦਾ ਹੈ।
ਉਸੇ ਤਰ੍ਹਾਂ ਹੁਣ ਮਸੀਹ ਯਿਸੂ ਦਾ ਬਿਜ਼ਨਸ ਕੀ ਸੀ? ਸੰਸਾਰ ਦਾ ਬਚਾਓ ਕਰਨਾ, ਹਰ ਇੱਕ ਨੂੰ ਸਵਰਗ 'ਚ ਲੈ ਕੇ ਜਾਣਾ। ਹੁਣ ਜੇ ਅਸੀਂ ਆਪਣੇ ਪਿਤਾ ਦੇ ਰਹਿੰਦੇ ਕੰਮਾਂ 'ਚ ਹੱਥ ਨਹੀਂ ਵਟਾਵਾਂਗੇ ਤਾਂ ਉਹ ਸਾਨੂੰ ਵਿਰਸੇ 'ਚੋਂ ਕੁਝ ਨਹੀਂ ਦੇਵੇਗਾ। ਪਰ ਜੇ ਜਿੱਦਾਂ ਮਸੀਹ ਯਿਸੂ ਨੇ ਲੋਕਾਂ ਦੀ ਸੇਵਾ ਕੀਤੀ, ਹਰ ਇੱਕ ਲਈ ਦੁਆ ਕੀਤੀ, ਹਰ ਇੱਕ ਨੂੰ ਬਚਾਇਆ, ਰੋਗੀਆਂ ਲਈ, ਬਿਮਾਰਾਂ ਲਈ, ਪਰੇਸ਼ਾਨਾਂ ਲਈ, ਹਰ ਇੱਕ ਲਈ ਦੁਆ ਕੀਤੀ, ਹਰ ਇੱਕ ਦੀ ਜਾਨ ਦੇ ਨਿਸਤਾਰੇ ਲਈ ਉਹ ਨਿਕਲਿਆ, ਤੇ ਜਦ ਉਹਨੇ ਇਹ ਸਭ ਕੰਮ ਕੀਤਾ, ਔਰ ਅਗਰ ਅਸੀਂ ਇਹ ਸਭ ਕੁਝ ਕਰਾਂਗੇ, ਪਹਿਲਾਂ ਆਪਣੇ ਪਰਿਵਾਰ ਦਾ ਬਚਾਓ, ਉਸ ਤੋਂ ਬਾਅਦ ਹੋਰਾਂ ਦਾ ਬਚਾਅ, ਅਤੇ ਜਦੋਂ ਅਸੀਂ ਦੂਜਿਆਂ ਦੇ ਬਚਾਅ ਲਈ ਖੜ੍ਹੇ ਹੋਵਾਂਗੇ ਤਾਂ ਕੀ ਮਿਲੇਗਾ ਸਾਨੂੰ ਬਦਲੇ 'ਚ? ਨੈਕਸਟ ਵਚਨ 'ਚੋਂ ਅਸੀਂ ਪੜ੍ਹਾਂਗੇ ਜ਼ਬੂਰ ਅਠਾਈ ਉਹਦੀ ਨੌਂ ਨੰਬਰ ਆਇਤ ਨੂੰ, ਆਪਣੀ ਪ੍ਰਜਾ ਨੂੰ ਬਚਾ ਅਤੇ ਆਪਣੇ ਵਿਰਸੇ ਨੂੰ ਬਰਕਤ ਦੇ ਅਤੇ ਉਹਨਾਂ ਦੀ ਪਾਲਣਾ ਕਰ ਅਤੇ ਉਹਨਾਂ ਨੂੰ ਸਦਾ ਸੰਭਾਲੀ ਰੱਖ। ਹਾਲੇਲੂਇਆ। ਕਲਾਮ ਸਾਨੂੰ ਦੱਸਦਾ ਕਿ ਜਿਹੜੇ ਯਹੋਵਾ ਦੇ ਵਿਰਸੇ ਦੇ ਵਾਰਿਸ ਆ, ਖੁਦਾ ਉਹਨਾਂ ਨੂੰ ਬਰਕਤ ਦੇਵੇਗਾ। ਕਹਿੰਦਾ ਆਪਣੀ ਪ੍ਰਜਾ ਨੂੰ ਬਚਾ। ਹੁਣ ਸਭ ਪਰਮੇਸ਼ਰ ਦੀ ਪ੍ਰਜਾ ਕੌਣ ਆ? ਅਸੀਂ। ਅਗਰ ਖੁਦਾ ਨੇ ਸਾਨੂੰ ਬਚਾਇਆ, ਸਾਡੀ ਜ਼ਿੰਦਗੀ 'ਚ ਚੰਗਿਆਈਆਂ ਹੋਣਗੀਆਂ। ਹੁਣ ਇੱਕ ਬੰਦਾ ਤਾਂ ਵਾਰੀ ਵਿਰਸਾ ਨਹੀਂ ਨਾ ਹੋ ਸਕਦਾ, ਵਾਰਿਸ ਹੋ ਸਕਦਾ ਇੱਕ ਬੰਦਾ, ਪਰ ਵਿਰਸਾ ਨਹੀਂ। ਜਦੋਂ ਪ੍ਰਜਾ ਬਣ ਗਈ, ਪਰਮੇਸ਼ਰ ਦੇ ਲੋਕ ਜੁੜ ਗਏ, ਫਿਰ ਉਹ ਵਿਰਸਾ ਬਣਾਉਣਗੇ ਬਹੁਤ ਸਾਰੇ ਲੋਕ, ਅਤੇ ਫਿਰ ਖੁਦਾ ਸਾਰੇ ਵਿਰਸੇ ਨੂੰ ਬਰਕਤ ਦੇਵੇਗਾ। ਜੋ ਬਰਕਤਾਂ, ਜੋ ਬਾਪ ਦਾ ਵਿਰਾਸਤ ਦਾ ਜੋ ਧਨ ਮਾਲ ਪਿਆ ਆ, ਉਹ ਹੈ ਸਵਰਗ ਦਾ ਰਾਜ, ਅਤੇ ਜਿਹੜੇ ਉਹਦੇ ਹੁਕਮਾਂ ਤੇ ਉਹਦੇ ਵਿਧੀਆਂ ਦੀ ਪਾਲਣਾ ਕਰਨਗੇ, ਸਵਰਗ ਦਾ ਰਾਜ ਉਹਨਾਂ ਨੂੰ ਮਿਲੇਗਾ, ਔਰ ਜਿਹੜੇ ਉਹਦੀ ਪਾਲਣਾ ਕਰਨਗੇ, ਖੁਦਾ ਉਹਨਾਂ ਨੂੰ ਸੰਭਾਲੀ ਰੱਖੇਗਾ। ਹੁਣ ਅਸੀਂ ਪਹਿਲਾਂ ਆਪਣੇ ਲਈ ਦੁਆ ਕਰਨੀ ਸ਼ੁਰੂ ਕਰੀਏ, ਫਿਰ ਨਾਲ ਨਾਲ ਦੂਜਿਆਂ ਲਈ ਵੀ ਦੁਆ ਕਰਨੀ ਸ਼ੁਰੂ ਕਰੀਏ। ਜਿਸ ਦਿਨ ਸਾਡੀ ਸੁਣੀ ਗਈ, ਦੂਜਿਆਂ ਦੀ ਵੀ ਸੁਣੀ ਜਾਏਗੀ। ਜਦੋਂ ਅਸੀਂ ਬੈਠ ਹੀ ਗਏ, ਫਿਰ ਕੀ ਤੇਰਾ ਤੇ ਕੀ ਮੇਰਾ, ਫਿਰ ਕਿਉਂ ਨਾ ਅਸੀਂ ਹਰ ਇੱਕ ਦੇ ਲਈ ਫਾਇਦਾ ਉਠਾ ਲਈਏ। ਸਪੋਜ਼ ਕਰੋ ਸਾਡੇ ਘਰ ਵਿੱਚ ਅਗਰ ਚੀਨੀ ਨਹੀਂ ਹੈ ਤਾਂ ਸਾਨੂੰ ਕਿਤੇ ਲੰਗਰ ਲੱਗਾ ਮਿਲ ਗਿਆ ਔਰ ਉਹਨਾਂ ਨੇ ਕਿਹਾ ਵੀ ਇੱਥੇ ਸਾਰੀਆਂ ਚੀਜ਼ਾਂ ਫ੍ਰੀ ਆ। ਹੁਣ ਸਾਡੇ ਘਰ 'ਚ ਸਿਰਫ ਚੀਨੀ ਨਹੀਂ ਆ, ਤੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਅਸੀਂ ਉੱਥੋਂ ਇਕੱਲੀ ਚੀਨੀ ਲੈ ਕੇ ਆਵਾਂਗੇ। ਜਦੋਂ ਸਭ ਕੁਝ ਫ੍ਰੀ ਵੰਡ ਰਿਹਾ ਆ ਤਾਂ ਫਿਰ ਅਸੀਂ ਸਾਰਾ ਕੁਝ ਲੈ ਕੇ ਆਵਾਂਗੇ ਨਾ, ਕਿ ਜਦੋਂ ਸਾਰਾ ਕੁਝ ਹੀ ਫ੍ਰੀ ਆ ਲੈ ਚੱਲੋ, ਭਾਵੇਂ ਘਰੇ ਪਿਆ ਹੀ ਆ ਪਰ ਫਿਰ ਵੀ ਲੈ ਚੱਲੋ। ਉਸੇ ਤਰ੍ਹਾਂ ਜਦੋਂ ਅਸੀਂ ਖੁਦਾ 'ਚ ਬਹਿ ਹੀ ਗਏ, ਜਦੋਂ ਅਸੀਂ ਦੁਆ ਕਰਨ ਬੈਠ ਹੀ ਗਏ, ਫਿਰ ਕੀ ਤੇਰਾ ਤੇ ਕੀ ਮੇਰਾ, ਕੀ ਆਪਣਾ ਤੇ ਕੀ ਬੇਗਾਨਾ, ਫਿਰ ਸਭ ਕੁਝ ਸਾਡਾ ਆ। ਫਿਰ ਖੁੱਲ੍ਹੇ ਦਿਲ ਦੇ ਨਾਲ ਪੂਰੀ ਸ੍ਰਿਸ਼ਟੀ ਲਈ ਦੁਆ ਕਰੋ, ਅੱਖਾਂ ਬੰਦ ਕਰ ਲਓ, ਜੋ ਭੈਣ ਭਾਈ ਤੁਹਾਡੇ ਅੱਖਾਂ ਸਾਹਮਣੇ ਆਉਂਦਾ ਉਹਦੇ ਲਈ ਦੁਆ ਕਰੋ। ਫਿਰ ਉਹਦੇ ਨਾਲ ਸਵੇਰੇ ਭਾਵੇਂ ਹੱਥੋਂ ਪਾਈ ਹੋਈ ਹੋਵੇ, ਭਾਵੇਂ ਕਿਸੇ ਨਾਲ ਡਾਂਗਾ ਸੋਟੇ ਚੱਲੇ ਹੋਣ, ਭਾਵੇਂ ਕਿਸੇ ਵੈਰੀ ਦਾ ਵੀ ਚਿਹਰਾ ਮੂੰਹ ਮੂਹਰੇ ਆ ਜਾਵੇ, ਉਹਦੇ ਲਈ ਵੀ ਭਲੀ ਯੋਜਨਾ ਲੈ ਕੇ ਦੁਆ ਕਰੋ। ਭਲੀ ਦੁਆ, ਧਰਮੀ ਦੀ ਦੁਆ, ਵਿਸ਼ਵਾਸ ਨਾਲ ਕੀਤੀ ਦੁਆ ਜ਼ਰੂਰ ਪ੍ਰਤੀਫਲ ਲੈ ਕੇ ਆਉਂਦੀ ਆ। ਹੋ ਸਕਦਾ ਜਿਹੜੇ ਸਵੇਰੇ ਤੁਹਾਡੇ ਨਾਲ ਲੜ ਕੇ ਗਏ ਹੋਣ, ਤੁਹਾਡੀ ਦੁਆ ਦੇ ਨਾਲ ਸ਼ਾਮੀ ਤੁਹਾਡੇ ਸਾਹਮਣੇ ਕੰਨ ਫੜੇ ਕਰਕੇ ਕੰਨ ਫੜ ਕੇ ਖੜ੍ਹੇ ਹੋ ਜਾਣ। ਹੋ ਸਕਦਾ ਜਿਹਦੇ ਨਾਲ ਡਾਂਗੋ ਡਾਂਗੀ ਹੋਏ ਸੀ ਉਹ ਕੱਲ੍ਹ ਨੂੰ ਸ਼ਾਮੀ ਆ ਕੇ ਤੁਹਾਨੂੰ ਗਲੇ ਹੀ ਮਿਲਣ ਲੱਗ ਜਾਵੇ। ਹੋ ਸਕਦਾ ਹੈ ਨਾ, ਸਾਡੇ ਵਿਸ਼ਵਾਸ ਦੀ ਪ੍ਰਾਰਥਨਾ ਬਹੁਤ ਕੁਛ ਕਰ ਸਕਦੀ ਹੈ। ਇਸ ਲਈ ਹਰ ਮੁਸੀਬਤ ਦਾ ਹੱਲ ਦੁਆ ਆ। ਔਰ ਜਦੋਂ ਅਸੀਂ ਆਪਣੇ ਲਈ ਕਰਨ ਬੈਠ ਕੇ ਫਿਰ ਦੂਜਿਆਂ ਲਈ ਵੀ ਸ਼ੁਰੂ ਕਰ ਦਿਓ, ਕਿਉਂਕਿ ਸਾਨੂੰ ਚਾਹੀਦਾ ਵੀ ਮੌਕੇ 'ਤੇ ਚੌਕਾ ਮਾਰ ਲਈਏ। ਜਿੱਥੇ ਆਪਾਂ ਸਭ ਦਾ ਭਲਾ ਸੋਚਿਆ, ਉੱਥੇ ਆਪਣੇ ਲਈ ਅਤੇ ਆਪਣੇ ਪਰਿਵਾਰ ਲਈ ਤਾਂ ਸੋਚਿਆ ਸੋਚਿਆ, ਉੱਥੇ ਸਾਰੀ ਸ੍ਰਿਸ਼ਟੀ ਦਾ ਸੋਚਣ ਲੱਗੀਏ, ਤਾਂ ਸੱਚਮੁੱਚ ਅਸੀਂ ਸਭ ਦੇ ਸਭ ਖੁਦਾ ਵਿੱਚ ਵੱਡੀ ਬਰਕਤ, ਆਸ਼ੀਸ਼, ਮਹਿਮਾ ਨੂੰ ਹਾਸਿਲ ਕਰਾਂਗੇ। ਤਾਂ ਅੱਜ ਦੇ ਕਲਾਮ ਦਾ ਪੂਰਾ ਪੂਰਾ ਮਕਸਦ ਇਹ ਸੀ ਕਿ ਯਹੋਵਾ ਆਪਣੀ ਪ੍ਰਜਾ ਨੂੰ ਬਲ ਦੇਵੇਗਾ, ਬਰਕਤ ਦੇਵੇਗਾ, ਬਚਾਓ ਦੇਵੇਗਾ, ਆਪਣੇ ਵਿਰਸੇ ਨੂੰ ਆਪਣਾ ਸਾਰੀ ਵਿਰਾਸਤ ਦਾ ਧਨ ਮਾਲ ਦੇਵੇਗਾ। ਪਰ ਉਦੋਂ ਜਦੋਂ ਉਹ ਲੋਕ ਆਪਣੇ ਨਾਲ ਨਾਲ ਹੋਰਾਂ ਲਈ ਵੀ ਦੁਆ ਕਰਨਗੇ ਔਰ ਹੋਰਾਂ ਦੇ ਨਾਲ ਨਾਲ ਪਹਿਲਾਂ ਆਪਣੇ ਲਈ ਦੁਆ ਕਰਨੀ ਸਿੱਖਣਗੇ। ਅਸੀਂ ਕਿਸੇ ਹੋਰ ਤੇ ਡਿਪੈਂਡ ਨਹੀਂ ਹੋਣਾ, ਅਸੀਂ ਡਾਕਟਰਾਂ ਕੋਲੇ ਭੱਜਣਾ ਨਹੀਂ ਹੈਗਾ, ਪਰ ਅਸੀਂ ਡਾਕਟਰ ਬਣਨਾ ਆ। ਹਾਲੇਲੂਇਆ। ਅਸੀਂ ਇਹ ਨਹੀਂ ਵੇਖਣਾ ਵੀ ਸਾਨੂੰ ਹੁਣ ਆਹ ਮੁਸੀਬਤ ਆ, ਕਿਹਦੇ ਕੋਲੇ ਜਾਈਏ, ਪਰ ਅਸੀਂ ਇਹ ਕਹਿਣਾ ਵੀ ਜਿਹਨੂੰ ਜੋ ਵੀ ਮੁਸੀਬਤ ਆ ਸਾਡੇ ਕੋਲੇ ਲਿਆਓ, ਕਿਉਂਕਿ ਅਸੀਂ ਖੁਦਾ ਦੇ ਵਿੱਚ ਉਹਦੇ ਲਈ ਦੁਆ ਕਰਾਂਗੇ ਔਰ ਸਾਡਾ ਪਰਮੇਸ਼ਰ ਉਹਨੂੰ ਚੰਗਿਆ ਕਰੇਗਾ। ਹਾਲੇਲੂਇਆ। ਅਸੀਂ ਦੂਜੇ ਅੱਗੇ ਹੱਥ ਫੈਲਾਉਣ ਵਾਲੇ ਨਹੀਂ, ਪਰ ਬਹੁਤਿਆਂ ਦੀ ਪੁਕਾਰ ਨੂੰ ਸੁਣ ਕੇ ਉਹਨਾਂ ਨੂੰ ਤੰਦਰੁਸਤੀ, ਸ਼ਿਫਾ, ਛੁਟਕਾਰਾ ਦੇਣ ਵਾਲੇ ਹੋਈਏ। ਔਰ ਸਭ ਤੋਂ ਪਹਿਲਾਂ ਆਪਣੇ ਆਪ ਦੇ ਲਈ, ਕਿਉਂਕਿ ਅਗਰ ਅਸੀਂ ਆਪਣੇ ਘਰਾਣੇ ਦਾ ਬਚਾਓ ਦੇ ਲਈ ਦੁਆ ਕਰਾਂਗੇ, ਫਿਰ ਹੀ ਅਸੀਂ ਬਹੁਤਿਆਂ ਲਈ ਦੁਆ ਕਰਾਂਗੇ। ਹਾਲੇਲੂਇਆ। ਤਾਂ ਉਹ ਆਪਣੀ ਜ਼ਿੰਦਗੀ ਦੇ ਇਸ ਬਦਲਾਵ ਦੇ ਲਈ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਖੁਦਾ, ਅੱਜ ਦੇ ਦਿਨ ਦੇ ਲਈ, ਅੱਜ ਦੀ ਸਵੇਰ ਦੇ ਲਈ, ਅੱਜ ਦੀ ਸ਼ਾਮ ਦੇ ਲਈ, ਅੱਜ ਦੇ ਪੂਰੇ ਦਿਨ ਦੀ ਬਰਕਤ ਦੇ ਲਈ ਖੁਦਾ, ਦਿਨ ਭਰ ਦਿੱਤੀਆਂ ਨਿਆਮਤਾਂ ਦੇ ਲਈ, ਰੋਜ਼ ਦੀ ਰੋਟੀ ਲਈ, ਅੱਜ ਦੀ ਇਸ ਰਾਤ ਦੇ ਲਈ ਖੁਦਾਵੰਦ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ। ਖੁਦਾਵੰਦ, ਅੱਜ ਦੀ ਜੋ ਸੁੰਦਰ ਸ਼ਾਮ ਤੁਸੀਂ ਸਾਡੀਆਂ ਜ਼ਿੰਦਗੀਆਂ 'ਚ ਲੈ ਕੇ ਆਂਦੀ, ਰਾਤ ਭਰ ਸਾਨੂੰ ਸੰਭਾਲਿਆ ਖੁਦਾ, ਅੱਜ ਦਾ ਨਵਾਂ ਦਿਨ ਦਿੱਤਾ, ਦਿਨ ਭਰ ਤੁਸੀਂ ਸਾਨੂੰ ਸੰਭਾਲਿਆ, ਅੱਜ ਦੀ ਨਵੀਂ ਸ਼ਾਮ ਦਿੱਤੀ, ਅੱਜ ਦੀ ਸ਼ਾਮ 'ਚ ਤੁਸੀਂ ਸਾਨੂੰ ਸੰਭਾਲੋਗੇ ਖੁਦਾ, ਔਰ ਅੱਜ ਦੀ ਰਾਤ ਦੇ ਹਰ ਇੱਕ ਪਹਿਰ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਆ ਪ੍ਰਭੂ ਜੀ। ਹਰ ਵੇਲੇ ਤੁਸੀਂ ਸਾਨੂੰ ਸੰਭਾਲਣਾ, ਸਾਡੀ ਬਰਕਤ, ਆਸ਼ੀਸ਼, ਮਹਿਮਾ, ਵਡਿਆਈ ਤੁਹਾਡੇ ਵੱਲੋਂ ਹੀ ਹੋਵੇ ਖੁਦਾ। ਜੋ ਵੀ ਜਨ ਤੁਹਾਨੂੰ ਪੁਕਾਰਦੇ ਨੇ ਉਹ ਕਦੇ ਸ਼ਰਮਿੰਦਾ ਨਹੀਂ ਹੁੰਦੇ ਖੁਦਾ, ਔਰ ਸਾਡੇ ਵਿੱਚੋਂ ਹਰ ਇੱਕ ਜਨ ਰੂਹ, ਜਿਸਮ, ਜਾਨ ਦੇ ਸੱਚਾਈ ਦੇ ਨਾਲ ਤੁਹਾਨੂੰ ਪੁਕਾਰਨ ਵਾਲਾ ਹੋ ਜਾਵੇ ਖੁਦਾ। ਸਾਡੀ ਜ਼ਿੰਦਗੀ ਦੇ ਵਿੱਚੋਂ ਤੁਹਾਡੇ ਹੀ ਨਾਮ ਨੂੰ ਮਹਿਮਾ ਤੇ ਵਡਿਆਈ ਮਿਲੇ, ਤੁਹਾਡਾ ਰੂਹ ਪਾਕ ਸਾਡੇ ਵਿੱਚੋਂ ਹਰ ਇੱਕ ਜਨ ਦੀ ਮਹਿਮਾ ਬਰਕਤ ਨੂੰ ਦੇਵੇ ਪਿਤਾ ਪਰਮੇਸ਼ਰ। ਹਰ ਇੱਕ ਜਾਨ ਤੁਹਾਡੇ ਰੂਹ, ਜਿਸਮ, ਜਾਨ ਦੇ ਵਿੱਚ ਪਿਤਾ ਪਰਮੇਸ਼ਰ ਵਧਦੀ ਚਲੀ ਜਾਵੇ। ਸਾਡਾ ਸਰੀਰ ਪਵਿੱਤਰ ਆਤਮਾ ਦਾ ਹੋਵੇ ਖੁਦਾ, ਅਸੀਂ ਪਵਿੱਤਰ ਆਤਮਾ ਦੇ ਰਹਿੰਦੇ ਕੰਮਾਂ ਨੂੰ ਕਰੀਏ। ਅਸੀਂ ਆਪਣੇ ਘਰਾਂ ਪਰਿਵਾਰਾਂ ਲਈ ਪੁਕਾਰੀਏ ਅਤੇ ਹਰ ਘਰ ਪਰਿਵਾਰ ਦੇ ਸ਼ਿਫਾ, ਛੁਟਕਾਰੇ ਤੇ ਆਜ਼ਾਦੀ ਦਾ ਕਾਰਨ ਬਣੀਏ ਖੁਦਾਵੰਦ। ਸੱਚਮੁੱਚ ਪਿਤਾ ਪਰਮੇਸ਼ਰ, ਅੱਜ ਜਿੰਨੇ ਵੀ ਘਰ ਪਰਿਵਾਰ ਤੁਹਾਡੀ ਹਜ਼ੂਰੀ ਵਿੱਚ ਨੇ ਔਰ ਜੋ ਇਹ ਤੁਹਾਡੇ ਹਜ਼ੂਰ ਪੁਕਾਰ ਰਹੇ ਨੇ ਖੁਦਾ, ਤੁਸੀਂ ਹਰ ਇੱਕ ਦੀ ਪੁਕਾਰ ਨੂੰ ਸੁਣੋ ਖੁਦਾਵੰਦ। ਤੁਸੀਂ ਇਹਨਾਂ ਦੇ ਬਚਾਓ ਅਤੇ ਇਹਨਾਂ ਦੇ ਚਟਾਨ ਹੋ ਖੁਦਾ। ਹੁਣ ਤੁਸੀਂ ਚੁੱਪ ਨਾ ਰਹੋ ਖੁਦਾ। ਹਰ ਇੱਕ ਜ਼ੁਬਾਨ ਨੂੰ ਪਿਤਾ ਪਰਮੇਸ਼ਰ ਅੱਜ ਤੁਹਾਡੇ ਨਾਮ ਦੇ ਵਿੱਚ ਖੋਲ ਦਿੰਦੇ ਖੁਦਾਵੰਦ। ਜਿੰਨੀਆਂ ਬੰਦ ਜ਼ੁਬਾਨਾਂ ਨੇ ਖੁਦਾ, ਉਹ ਅੱਜ ਬੋਲਣ ਪਿਤਾ, ਔਰ ਹਰ ਇੱਕ ਜਨ ਆਪਣੇ ਪਰਿਵਾਰ ਲਈ ਛੁਟਕਾਰੇ ਨੂੰ ਰਿਲੀਜ਼ ਕਰੇ ਖੁਦਾ। ਹਰ ਘਰ ਪਰਿਵਾਰ ਤੁਹਾਡੇ ਨਾਮ ਦੇ ਵਿੱਚ ਬਹੁਤਾਇਤ ਦੀ ਬਰਕਤ ਪਾ ਲਵੇ ਖੁਦਾਵੰਦ। ਤੁਹਾਡਾ ਦਇਆ, ਕਿਰਪਾ, ਆਸ਼ੀਸ਼ ਵਾਲਾ ਹੱਥ ਇਹਨਾਂ ਨੂੰ ਛੋਹੇ ਪਿਤਾ ਪਰਮੇਸ਼ਰ। ਇਹ ਕਬਰ ਵਿੱਚ ਉਤਰਨ ਤੋਂ ਪਹਿਲਾਂ ਆਪਣੇ ਲਈ ਜੀਵਨ ਨੂੰ ਖੱਟ ਲੈਣ ਖੁਦਾਵੰਦ, ਔਰ ਜਦ ਵੀ ਪੁਕਾਰਨ ਖੁਦਾ, ਉਸ ਹਰ ਇੱਕ ਆਵਾਜ਼ ਦਾ ਤੁਸੀਂ ਉੱਤਰ ਦੇਣਾ ਪਿਤਾ। ਅਸੀਂ ਜਦ ਵੀ ਰੂਹ, ਜਿਸਮ, ਜਾਨ ਤੋਂ ਪੂਰੇ ਦਿਲ ਦੀ ਗਹਿਰਾਈ ਤੋਂ ਤੁਹਾਨੂੰ ਪੁਕਾਰੀਏ ਖੁਦਾ, ਤੁਹਾਡਾ ਵੀ ਸਵਰਗ ਤੋਂ ਉੱਤਰ ਉਤਰੇ ਪਿਤਾ, ਔਰ ਅਸੀਂ ਰਾਜ ਦੀ ਮਹਿਮਾ ਦੇ ਪ੍ਰਚਾਰ ਦੇ ਵਿੱਚ ਵਧਦੇ ਚਲੇ ਜਾਈਏ ਖੁਦਾ। ਸਾਡੇ ਵਿੱਚੋਂ ਹਰ ਇੱਕ ਜਨ ਤੁਹਾਡੀ ਕਿਰਪਾ ਵਧਾਈ ਦੇ ਲਈ ਹੋਵੇ ਪਿਤਾ। ਸਾਡੀਆਂ ਜਾਨਾਂ ਦਾ ਤੁਸੀਂ ਨਿਸਤਾਰਾ ਕਰੋ ਪ੍ਰਭੂ ਜੀ। ਸਾਡੇ ਸਾਰੇ ਹੀ ਬੰਧਨ ਅੱਜ ਯੀਸ਼ੂ ਨਾਮ ਦੇ ਵਿੱਚ ਤੋੜ ਦਿਓ ਖੁਦਾ। ਆਪਣੀ ਕਿਰਪਾ ਦੇ ਵਸੀਲੇ, ਆਪਣੀ ਭਲਾਈ ਦੇ ਵਸੀਲੇ ਸਾਡੀ ਜ਼ਿੰਦਗੀ ਦੇ ਵਿੱਚ ਪਿਤਾ ਆਪਣੀ ਸਹਾਇਤਾ ਨੂੰ ਦਿਓ ਖੁਦਾ। ਅੱਜ ਵੱਡਾ ਛੁਟਕਾਰਾ ਸਾਡੇ ਸਾਰੇ ਘਰਾਂ ਪਰਿਵਾਰਾਂ ਦੇ ਉੱਤੇ ਹੋਵੇ ਪਿਤਾ। ਅੱਜ ਜੋ ਵੀ ਜਾਨ ਪੁਕਾਰੇ ਖੁਦਾ, ਉਹ ਅਧੂਰੀ ਨਾ ਰਵੇ ਪਿਤਾ ਪਰਮੇਸ਼ਰ। ਅੱਜ ਸਭ ਦੇ ਸਭ ਘਰ ਪਰਿਵਾਰ ਤੁਹਾਡੀ ਸ਼ਿਫਾ ਨੂੰ ਪ੍ਰਾਪਤ ਕਰਨ।
ਹਰ ਪਰਿਵਾਰ ਦੇ ਉੱਤੇ ਤੁਹਾਡੀ ਭਲਾਈ ਨੂੰ ਮੰਗਦੇ ਖੁਦਾ, ਪੂਰੇ ਘਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪ੍ਰਭੂ ਜੀ। ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੀ ਬੇਟੀ ਮਹਿੰਦਰ ਕੌਰ ਲਈ ਪ੍ਰਭੂ ਜੀ, ਜੋ ਵੀ ਇਸ ਭੈਣ ਦੇ ਸਰੀਰ ਦੇ ਰੋਗ, ਬਿਮਾਰੀਆਂ, ਪਰੇਸ਼ਾਨੀਆਂ ਨੇ, ਸਾਰੇ ਹੀ ਰੋਗ, ਬੰਧਨ, ਬਿਮਾਰੀਆਂ, ਪੀੜਾ ਯੀਸ਼ੂ ਨਾਮ 'ਚ ਰੱਦ ਹੋ ਜਾਣ, ਕੈਂਸਲ ਹੋ ਜਾਣ। ਗੀਤਾ ਲਈ ਦੁਆ ਕਰਦੇ ਖੁਦਾਵੰਦ, ਹਰ ਇੱਕ ਲੜਾਈ, ਕਲੇਸ਼, ਬੰਧਨ, ਬਿਪਤਾ, ਪਰੇਸ਼ਾਨੀ ਯੀਸ਼ੂ ਨਾਮ 'ਚ ਜਾਂਦੀ ਰਹੇ ਖੁਦਾਵੰਦ। ਜੋਬਨ ਦੇ ਲਈ ਔਰ ਜਸਕਰਨ ਦੇ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਵੀਜ਼ਾ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਕੇ ਇਹਨਾਂ ਦੇ ਵੀਜ਼ਾ ਨੂੰ ਸਵਰਗ ਰਾਜ 'ਚ ਰਿਲੀਜ਼ ਕਰੋ ਪ੍ਰਭੂ ਜੀ। ਸ਼ਮਨ ਦੇ ਲਈ ਦੁਆ ਕਰਦੇ ਖੁਦਾਵੰਦ, ਇਸ ਭੈਣ ਨੂੰ ਕਾਰੋਬਾਰ ਵਿੱਚ ਵਾਧਾ ਤੇ ਨਵੇਂ ਕਾਰੋਬਾਰਾਂ ਨਾਲ ਬਲੈਸ ਕਰੋ। ਮਾਇਆ ਲਈ ਦੁਆ ਕਰਦੇ ਖੁਦਾਵੰਦ, ਇਸ ਭੈਣ ਦੀ ਜ਼ਿੰਦਗੀ ਵਿੱਚ ਸਫਲਤਾ ਦੇ ਨਵੇਂ-ਨਵੇਂ ਰਸਤਿਆਂ ਨੂੰ ਖੋਲੋ ਅਤੇ ਇਹਨਾਂ ਦੇ ਪਾਸਪੋਰਟ ਨੂੰ ਵੀਜ਼ਾ ਦੇ ਨਾਲ ਬਲੈਸ ਕਰੋ ਪ੍ਰਭੂ ਜੀ। ਹਰਨੀਤ ਲਈ ਦੁਆ ਕਰਦੇ ਖੁਦਾਵੰਦ, ਇਸ ਭਰਾ ਦੇ ਮਨ ਨੂੰ ਬਦਲੋ ਖੁਦਾਵੰਦ, ਜੋ ਵੀ ਆਪਣੇ ਮਾਂ-ਬਾਪ ਦੀ ਆਗਿਆ ਦੇ ਉੱਤੇ ਚੱਲਣ ਵਾਲੇ ਹੋ ਜਾਣ ਖੁਦਾ, ਇਹਨਾਂ ਦੀ ਜ਼ਿੰਦਗੀ 'ਚ ਤੁਹਾਡੀ ਪਾਕ ਪਵਿੱਤਰ ਮਰਜ਼ੀ ਪੂਰੀ ਕੀਤੀ ਜਾਵੇ। ਜੋਤੀ ਲਈ ਦੁਆ ਕਰਦੇ ਖੁਦਾਵੰਦ, ਇਸ ਭੈਣ ਨੂੰ ਕਾਰੋਬਾਰ ਦੇ ਨਾਲ ਬਲੈਸ ਕਰੋ, ਬਰਕਤ, ਆਸ਼ੀਸ਼, ਮਹਿਮਾ ਦਿਓ ਖੁਦਾਵੰਦ। ਪਰਵਿੰਦਰ ਕੌਰ ਲਈ ਦੁਆ ਕਰਦੇ ਹਾਂ, ਹਰ ਤਰ੍ਹਾਂ ਦਾ ਕਰਜ਼ ਇਸ ਭੈਣ ਦੀ ਜ਼ਿੰਦਗੀ 'ਚੋਂ ਦੂਰ ਹੋ ਜਾਵੇ, ਕਰਜ਼ੇ ਦੀ ਸਪਿਰਿਟ ਅੱਜ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਰੱਦ ਹੋ ਜਾਵੇ ਖੁਦਾ, ਪੂਰੇ ਪਰਿਵਾਰ ਨੂੰ ਬਰਕਤ, ਆਸ਼ੀਸ਼, ਮਹਿਮਾ, ਵਡਿਆਈ ਦੇਣਾ। ਕਿਰਨਾਂ ਲਈ ਦੁਆ ਕਰਦੇ ਖੁਦਾਵੰਦ, ਇਸ ਭੈਣ ਨੂੰ ਬੇਬੀ ਬॉय ਦੇ ਨਾਲ ਬਲੈਸ ਕਰੋ ਖੁਦਾ, ਇਹਨਾਂ ਦੀ ਬੰਦ ਕੁੱਖ ਨੂੰ ਖੋਲੋ ਪਿਤਾ, ਸਾਰੀ ਕਮਜ਼ੀ ਘਟੀ ਕਮਜ਼ੋਰੀ ਤੋਂ ਆਜ਼ਾਦ ਕਰੋ ਪ੍ਰਭੂ ਜੀ। ਰੀਨਾ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਪ੍ਰੇਅਰ ਕਰਨਾ ਚਾਹੁੰਦੇ ਨੇ ਪਿਤਾ, ਪਰ ਇਹਨਾਂ ਦੀ ਪ੍ਰੇਅਰ ਲਾਈਫ ਡਿਸਟਰਬ ਹੈ ਪਿਤਾ ਜੀ, ਇਹਨਾਂ ਦੀ ਪ੍ਰੇਅਰ ਲਾਈਫ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਤੋਂ ਆਜ਼ਾਦ ਕਰਦੇ ਹਾਂ ਪਿਤਾ ਪਰਮੇਸ਼ਰ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਪਰਵਿੰਦਰ ਸਿੰਘ ਲਈ ਪ੍ਰਭੂ ਜੀ, ਸਾਰੇ ਸਰੀਰਕ ਰੋਗ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਇਸ ਭਰਾ ਨੂੰ ਆਜ਼ਾਦ ਕਰੋ। ਰਿਸ਼ਪਾਲ ਕੌਰ ਲਈ ਦੁਆ ਕਰਦੇ, ਇਹਨਾਂ ਦੀ ਬਾਡੀ ਦੇ ਵਿੱਚ ਹੋਣ ਵਾਲੀਆਂ ਸਾਰੀਆਂ ਦਰਦਾਂ, ਪੀੜਾਂ, ਪਰੇਸ਼ਾਨੀਆਂ ਨੂੰ ਇਹਨਾਂ ਦੀ ਜ਼ਿੰਦਗੀ ਚੋਂ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਪ੍ਰਭੂ ਜੀ। ਤੁਹਾਡੇ ਬੇਟੀ ਤਾਰਾ ਲਈ ਦੁਆ ਕਰਦੇ ਖੁਦਾਵੰਦ, ਹਰ ਤਰ੍ਹਾਂ ਦੀ ਪੈਰਾਲਾਈਜ਼ ਦੀ ਸਪਿਰਿਟ ਇਸ ਭੈਣ ਦੀ ਜ਼ਿੰਦਗੀ ਚੋਂ ਜਾਵੇ ਖੁਦਾ, ਅੱਜ ਹੀ ਇਹ ਬਿਮਾਰੀ ਦੇ ਬਿਸਤਰ ਤੋਂ ਉੱਠ ਖੜੇ ਹੋਣ, ਸਾਰੀ ਜਕੜਨ ਯੀਸ਼ੂ ਨਾਮ 'ਚ ਰੱਦ ਹੋ ਜਾਵੇ ਖੁਦਾਵੰਦ। ਤੁਹਾਡੇ ਬੇਟੇ ਦੀਪੂ ਲਈ ਦੁਆ ਕਰਦੇ ਹਾਂ, ਜੋ ਇਹ ਨਸ਼ਾ ਕਰਦੇ ਨੇ ਖੁਦਾਵੰਦ, ਹਰ ਤਰ੍ਹਾਂ ਦੀ ਨਸ਼ੇ ਦੀ ਸਪਿਰਿਟ ਇਹਨਾਂ ਦੀ ਜ਼ਿੰਦਗੀ ਚੋਂ ਜਾਂਦੀ ਰਹੇ। ਜੋ ਇਹ ਨਸ਼ਾ ਕਰਕੇ ਘਰ ਵਿੱਚ ਲੜਾਈ ਕਲੇਸ਼ ਕਰਦੇ ਨੇ, ਸਾਰੇ ਲੜਾਈ ਕਲੇਸ਼ ਦੇ ਬੰਧਨ ਯੀਸ਼ੂ ਨਾਮ 'ਚ ਰੱਦ ਹੋ ਜਾਣ ਖੁਦਾਵੰਦ। ਬੇਬੀ ਲਈ ਦੁਆ ਕਰਦੇ ਖੁਦਾਵੰਦ, ਗੋਡਿਆਂ ਦੀਆਂ ਸਾਰੀਆਂ ਦਰਦਾਂ, ਪੀੜਾਂ, ਪਰੇਸ਼ਾਨੀਆਂ ਇਹਨਾਂ ਦੀ ਜ਼ਿੰਦਗੀ 'ਚੋਂ ਜਾਂਦੀਆਂ ਰਹਿਣ ਖੁਦਾਵੰਦ। ਪੰਮੇ ਲਈ ਦੁਆ ਕਰਦੇ ਪਿਤਾ, ਇਸ ਭਰਾ ਦੀ ਜ਼ਮਾਨਤ ਹੋਣ ਵਿੱਚ ਇਹਨਾਂ ਦੀ ਮਦਦ ਕਰਨਾ ਖੁਦਾਵੰਦ। ਕਵਲ ਲਈ ਦੁਆ ਕਰਦੇ ਹਾਂ ਪਿਤਾ, ਇਹਨਾਂ ਦੀ ਬੰਦ ਕੁੱਖ ਨੂੰ ਖੋਲੋ ਪਿਤਾ ਔਰ ਬੇਬੀ ਬॉय ਦੇ ਨਾਲ ਬਲੈਸ ਕਰੋ ਪ੍ਰਭੂ ਜੀ। ਵੀਨਾ ਲਈ ਦੁਆ ਕਰਦੇ ਖੁਦਾਵੰਦ, ਸਰੀਰਕ ਰੋਗ, ਬੰਧਨ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਉਹਨਾਂ ਦੀ ਜ਼ਿੰਦਗੀ ਚੋਂ ਕੈਂਸਲ ਕਰਦੇ ਆ, ਰੱਦ ਕਰਦੇ ਆ ਖੁਦਾਵੰਦ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀ ਜ਼ਿੰਦਗੀ 'ਚ ਠਹਿਰ ਜਾਵੇ ਖੁਦਾਵੰਦ। ਤੁਹਾਡਾ ਪ੍ਰੇਮ, ਤੁਹਾਡੀ ਆਸ਼ੀਸ਼, ਦਇਆ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਦੀ ਜ਼ਿੰਦਗੀ 'ਚ ਹੋਵੇ ਖੁਦਾਵੰਦ ਦਾ। ਦੁਆ ਕਰਦੇ ਖੁਦਾਵੰਦ ਇਹਨਾਂ ਪੂਰੇ ਘਰਾਂ ਵਿੱਚ ਰੱਖੇ ਜਲ ਤੇ ਤੇਲ ਦੇ ਲਈ ਪ੍ਰਭੂ ਜੀ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਅੱਜ ਤੋਂ ਇਹ ਕਰੂਸ ਵਾਲਾ ਲਹੂ ਹੈ ਖੁਦਾ, ਜਿਹਦੇ ਵਸੀਲੇ ਤੁਸੀਂ ਸ਼ੈਤਾਨ ਦੇ ਉੱਤੇ ਫਤਿਹ ਪਾਈ ਤੇ ਸਾਡੇ ਪਾਪਾਂ ਦੀ ਮਾਫੀ ਦਿੱਤੀ। ਅੱਜ ਤੋਂ ਇਹ ਕੋੜਿਆਂ ਵਾਲਾ ਲਹੂ ਹੈ ਖੁਦਾ, ਜਿਹਦੇ ਵਸੀਲੇ ਤੁਸੀਂ ਆਪਣੇ ਸਰੀਰ ਦਾ ਵੀ ਸਰਫਾ ਨਾ ਕੀਤਾ ਪਰ ਸਾਡੇ ਸਰੀਰਕ ਰੋਗਾਂ ਨੂੰ ਉਠਾ ਲਿਆ ਖੁਦਾ। ਸੱਚਮੁੱਚ ਖੁਦਾਵੰਦ ਅੱਜ ਤੋਂ ਇਸ ਜ਼ਿੰਦਾ ਸਾਮਰਥੀ ਲਹੂ ਨੂੰ ਜਦ ਵੀ ਘਰ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਘਰ ਦਾ ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਜਦ ਕਿਸੇ ਸਰੀਰ ਤੇ ਲਗਾਇਆ ਜਾਵੇ ਖੁਦਾ, ਸਾਰੇ ਸਰੀਰਕ ਰੋਗ, ਬਿਮਾਰੀਆਂ ਨਾਸ਼, ਭਸਮ, ਖਤਮ ਹੋ ਜਾਣ ਖੁਦਾਵੰਦ। ਇਸ ਜ਼ਿੰਦਾ ਲਹੂ ਦੇ ਵਸੀਲੇ ਨਵੀਂ ਜ਼ਿੰਦਗੀ ਨੂੰ ਇਹਨਾਂ ਪਰਿਵਾਰਾਂ ਦੇ ਉੱਤੇ ਰਿਲੀਜ਼ ਕਰਦੇ ਖੁਦਾ। ਪੂਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪ੍ਰਭੂ ਜੀ।
ਪੂਰੇ ਘਰਾਂ ਦੇ ਵਿੱਚ ਤੁਹਾਡੀ ਤਾਕਤ, ਬਲ, ਹਿੰਮਤ, ਸਾਮਰਥ ਨੂੰ ਮੰਗਦੇ ਖੁਦਾਵੰਦ, ਪੂਰੇ ਪਰਿਵਾਰਾਂ ਦੀ ਹਿਫਾਜ਼ਤ ਨੂੰ ਅਤੇ ਇਹਨਾਂ ਦੇ ਮਨ ਦੇ ਬਦਲਾਵ ਦੇ ਲਈ ਇਸ ਪ੍ਰਾਰਥਨਾ ਨੂੰ ਯੀਸ਼ੂ ਮਸੀਹਾ ਦੇ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।